ਭਰਾਵਾ, ਥੋੜਾ ਜਿਹਾ ਇੱਧਰ ਹੋ ਜਾ, ਸਾਨੂੰ ਪੂਰਾ ਕਰ ਲੈਣ।
ਸ਼ਰੇਆਮ ਕਾਲਜ ਗੁੰਡਾਗਰਦੀ, ਸ਼ਰੇਆਮ ਕਾਲਜ ਗੁੰਡਾਗਰਦੀ।
ਬੀਤੇ ਦਿਨ ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਕਾਲਜ ਦੇ ਵਿੱਚ ਹੋਈ ਲੜਾਈ ਦੌਰਾਨ ਇੱਕ ਵਿਅਕਤੀ ਜ਼ਖਮੀ ਹੋ ਗਿਆ ਸੀ। ਕਾਲਜ ਦੇ ਬਾਹਰੀ ਨੌਜਵਾਨ ਦੇ ਵੱਲੋਂ ਕਾਲਜ ਵਿੱਚ ਵਿਦਿਆਰਥੀਆਂ ਤੇ ਹਮਲਾ ਕੀਤਾ ਗਿਆ, ਜਿਸ ਸੰਬੰਧੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਕਾਲਜ ਦੇ ਗੇਟ ਵਿੱਚ ਜ਼ਖਮੀ ਹੋਏ ਵਿਦਿਆਰਥੀਆਂ ਦੇ ਮਾਪਿਆਂ ਅਤੇ ਕਾਲਜ ਦੇ ਵਿਦਿਆਰਥੀਆਂ ਨੇ ਪ੍ਰਦਰਸ਼ਨ ਕਰਦਿਆਂ ਮੰਗ ਕੀਤੀ ਕਿ ਜਿੱਥੇ ਇਸ ਮਾਮਲੇ ਦੇ ਵਿੱਚ ਹੋਰ ਠੋਸ ਕਾਰਵਾਈ ਕੀਤੀ ਜਾਵੇ, ਉੱਥੇ ਹੀ ਉਹਨਾਂ ਇਹ ਵੀ ਕਿਹਾ ਕਿ ਇਸ ਸੰਬੰਧੀ ਕਾਲਜ ਪ੍ਰਿੰਸੀਪਲ ਦੇ ਵੱਲੋਂ ਇੱਕ ਮਾਮਲਾ ਦਰਜ ਹੋਣਾ ਚਾਹੀਦਾ ਹੈ। ਕਾਲਜ ਦੇ ਵਿੱਚ ਬਾਹਰੀ ਅਨਸਰਾਂ ਨੇ ਆ ਕੇ ਰੋਬਿਨ ਨਾਮ ਦੇ ਵਿਦਿਆਰਥੀ ਦੀ ਕੁੱਟਮਾਰ ਕੀਤੀ ਹੈ। ਉਹਨਾਂ ਕਿਹਾ ਕਿ ਕਾਲਜ ਦੇ ਵਿੱਚ ਇਸ ਤਰ੍ਹਾਂ ਬਾਹਰੀ ਵਿਅਕਤੀਆਂ ਦੇ ਆ ਕੇ ਕੁੱਟਮਾਰ ਕਰਨ ਸੰਬੰਧੀ ਕਾਲਜ ਵੀ ਪੁਲਿਸ ਨੂੰ ਇੱਕ ਦਰਖਾਸਤ ਦੇਵੇ ਅਤੇ ਅਤੇ ਉਹਨਾਂ ਉੱਤੇ ਇੱਕ ਹੋਰ ਮਾਮਲਾ ਦਰਜ ਹੋਣਾ ਚਾਹੀਦਾ ਹੈ। ਉੱਥੇ ਹੀ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਕਾਲਜ ਦੇ ਪ੍ਰਿੰਸੀਪਲ ਮੈਡਮ ਸਤਵੰਤ ਕੌਰ, ਉਹਨਾਂ ਦਾ ਕਹਿਣਾ ਹੈ ਕਿ ਕਾਲਜ ਦੇ ਵੱਲੋਂ ਇਸ ਸੰਬੰਧੀ ਲਿਖਤੀ ਜ਼ਿਲ੍ਹਾ ਪੁਲਿਸ ਮੁਖੀ ਨੂੰ ਸੂਚਨਾ ਦੇ ਦਿੱਤੀ ਗਈ ਹੈ ਅਤੇ ਪੁਲਿਸ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਬਣਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਮੰਗ ਸਾਡੀ ਇਹ ਹੈ ਵੀ ਸਾਡੇ ਸਾਡੀ ਕਾਰਵਾਈ ਹੋਈ ਜਾਵੇ, ਸੁਣੀ ਜਾਵੇ। ਹੋਇਆ ਸੀਗਾ ਸਰ, ਬੇਟਾ ਇੱਥੇ ਪੜ੍ਹਨ ਆਇਆ ਸੀ, ਬਾਹਰ ਦੇ ਆ ਕੇ ਮੁੰਡੇ ਉਹਨਾਂ 'ਤੇ ਹਮਲਾ ਕਰ, ਕੋਈ ਕਾਰਵਾਈ ਨਹੀਂ ਹੋਈ ਸਾਡੀ, ਕੋਈ ਨਹੀਂ।
ਕੀ ਮੰਗ ਕੀ ਕਰਦੇ?
ਮੰਗ ਇਹ ਸਾਡੀ ਕਾਰਵਾਈ ਹੋਈ ਜਾਵੇ, ਕੁੱਲ ਵੀ ਜਿੰਨੇ ਵੀ ਬੱਚੇ ਪੜ੍ਹਦੇ ਆ ਉਹਨਾਂ ਦਾ ਵੀ ਖਿਆਲ ਹੋਵੇ।
ਜਿਹੜਾ ਇਹ ਲੜਾਈ ਹੋਈ ਹੈ ਕਾਲਜ ਦੇ ਵਿੱਚ, ਆਊਟਸਾਈਡਰ ਆ ਕੇ ਅੰਦਰ ਜਿਹੜੇ ਬੱਚੇ ਨੂੰ ਜ਼ਖਮੀ ਕਰਕੇ ਗਏ ਹੈ, ਮੈਂ ਵਿਦਇਨ ਫਿਫਟੀਨ ਮਿੰਟਸ ਉਸੇ ਵੇਲੇ ਹੀ ਪੁਲਿਸ ਨੂੰ ਨਾਲ ਦੀ ਨਾਲ ਇਨਫੋਰਮ ਕੀਤਾ, ਫੋਨ ਕੀਤਾ, ਪੁਲਿਸ ਆਈ। ਮੈਂ ਨਾਲ ਦੀ ਨਾਲ ਹੀ ਐਸ ਐਸ ਪੀ ਸਾਹਿਬ ਨੂੰ ਉਸੇ ਵੇਲੇ ਹੀ ਸ਼ਿਕਾਇਤ ਜਿਹੜੀ ਹੈ ਦਰਜ ਕਰਵਾਈ ਹੈ। ਉਹਨਾਂ ਨੇ ਦਰਜ ਵੀ ਕੀਤੀ ਹੈ ਮੇਰੀ ਸ਼ਿਕਾਇਤ ਵੀ ਸਾਡੇ ਕਾਲਜ ਦੇ ਵਿੱਚ ਆਊਟਸਾਈਡਰ ਆ ਕੇ ਸਾਡੇ ਬੱਚੇ ਨੂੰ ਜਿਹੜੇ ਹੈ ਉਹ ਜ਼ਖਮੀ ਕਰਕੇ ਗਏ ਆ ਬੁਰੀ ਤਰ੍ਹਾਂ। ਉਸ ਤੋਂ ਬਾਅਦ ਜਿਹੜਾ ਹੈਗਾ ਅਗਲੇ ਦਿਨ ਮੈਂ ਤੁਹਾਨੂੰ ਸਾਰੀ ਜਿਹੜੀ ਡਿਟੇਲ ਇਹਦੀ ਦੱਸ ਦਿੰਦੀ ਹਾਂ। ਮੈਂ ਸਖਤ ਸ਼ਬਦਾਂ 'ਚ ਲਿਖਿਆ ਸੀਗਾ ਵੀ ਆਊਟਸਾਈਡਰ ਸਾਡੇ ਕਾਲਜ 'ਚ ਆ ਕੇ ਸਾਡੇ ਸਟੂਡੈਂਟ 'ਤੇ ਹਮਲਾ ਕਰਕੇ ਗਏ ਆ, ਉਹਨੂੰ ਜ਼ਖਮੀ ਕਰਕੇ ਗਏ।
ਕੋਈ ਪ੍ਰਾਪਰਟੀ ਨੂੰ ਵੀ ਨੁਕਸਾਨ ਪਹੁੰਚਾਇਆ ਉਹਨਾਂ ਵੱਲੋਂ ਕੋਈ ਕਿਸੇ ਤਰ੍ਹਾਂ ਦਾ?
ਕੰਟੀਨ ਦੇ ਵਿੱਚ ਹੀ ਲੜੇ ਜੀ ਬੱਚੇ, ਇੱਕ ਵੀ ਉਹਨਾਂ ਨੇ ਕੰਟੀਨ ਦੇ ਵਿੱਚ ਹੀ ਉਹਦੇ 'ਤੇ ਹਮਲਾ ਕੀਤਾ ਬੱਚੇ 'ਤੇ।
ਕੋਈ ਸਰਕਾਰੀ ਬਿਲਡਿੰਗ 'ਤੇ ਨੁਕਸਾਨ ਹੋਇਆ ਕਿਸੇ ਤਰ੍ਹਾਂ ਦਾ?
ਬਿਲਡਿੰਗ 'ਤੇ ਕੋਈ ਨੁਕਸਾਨ ਨਹੀਂ ਹੋਇਆ ਜੀ, ਬਿਲਡਿੰਗ ਦਾ ਕੋਈ ਨੁਕਸਾਨ ਨਹੀਂ ਹੋਇਆ।
ਮੈਡਮ ਜੀ, ਤੁਹਾਡੇ ਵੱਲੋਂ ਕੋਈ ਨਾ ਜਿਹੜੇ ਅ, ਵਿਅਕਤੀਆਂ ਤੇ ਕੋਈ ਤੁਹਾਡੇ ਵੱਲੋਂ ਕੋਈ ਕਾਰਵਾਈ ਕਰਨ ਦੀ ਕੀਤੀ ਹੈ?
ਹਾਂਜੀ, ਮੈਂ ਇਹ ਜਿਹੜੀ ਸ਼ਿਕਾਇਤ ਐਸ ਐਸ ਪੀ ਸਾਹਿਬ ਨੂੰ ਪਹੁੰ- ਪਾਈ ਸੀਗੀ, ਉਸ ਤੋਂ ਬਾਅਦ ਅਗਲੇ ਦਿਨ ਐਸ ਐਚ ਓ ਸਾਹਿਬ ਇੱਥੇ ਆਏ ਸੀਗੇ, ਉਹਨਾਂ ਦੀ ਪੂਰੀ ਟੀਮ ਆਈ ਸੀਗੀ। ਉਹਨਾਂ ਨੂੰ ਮੈਂ ਸਾਰੀ ਇਸ ਵਾਰਦਾਤ ਦਾ ਡਿਟੇਲ ਉਹਨਾਂ ਨੂੰ ਦੱਸੀ ਹੈ। ਜਦੋਂ ਮੈਂ ਉਹਨਾਂ ਨੇ ਪਰਚਾ ਦਰਜ ਕਰ ਲਿਆ ਸੀਗਾ, ਕਹਿੰਦੇ ਅਸੀਂ ਪਰਚਾ ਦਰਜ ਕਰ ਲਿਆ।
ਕੋਈ ਕਾਰਵਾਈ ਕੀਤੀ ਉਹਨਾਂ ਵੱਲੋਂ?
ਦੇਖੋ, ਮੈਂ ਕੰਪਲੇਂਟ ਕਰਨੀ ਸੀਗੀ, ਮੇਰਾ ਪਹਿਲਾ ਫਰਜ਼ ਸੀਗਾ ਪੁਲਿਸ ਨੂੰ ਇੰਟੀਮੇਟ ਕਰਨਾ, ਉਹ ਮੈਂ ਉਸੇ ਵੇਲੇ ਹੀ ਕਰ ਦਿੱਤਾ। ਉਹਨਾਂ ਨੇ ਸ਼ਿਕਾਇਤ ਵੀ ਦਰਜ ਕਰ ਲਈ। ਉਹਨਾਂ ਨੇ ਕਹਿੰਦੇ ਅਸੀਂ ਪਤਾ ਨਹੀਂ ਗਿਆਰਾਂ ਬੱਚਿਆਂ ਤੇ ਕੀ ਪਤਾ ਨਹੀਂ ਕੌਣ ਕੌਣ ਸੀ, ਉਹ ਆਊਟਸਾਈਡਰ ਸੀਗੇ, ਉਹਨਾਂ ਤੇ ਉਹਨਾਂ ਨੇ ਕਹਿੰਦੇ ਅਸੀਂ ਪਰਚਾ ਵੀ ਦਰਜ ਕਰ ਲਿਆ। ਉਸ ਤੋਂ ਬਾਅਦ ਕੱਲ੍ਹ ਮੈਨੂੰ ਜਿਹੜੇ ਆ ਪੇਰੈਂਟਸ ਆਏ ਸੀਗੇ ਇਹਨਾਂ ਦੇ, ਮੈਂ ਦੁਬਾਰਾ ਫੇਰ ਐਸ ਐਸ ਪੀ ਸਾਹਿਬ ਨੂੰ ਉਸੇ ਲੈਟਰ ਦਾ ਰੈਫਰੈਂਸ ਦੇ ਕੇ ਵੀ ਮੈਂ ਤੁਹਾਨੂੰ ਇੱਕ ਸ਼ਿਕਾਇਤ ਕੀਤੀ ਸੀ, ਮੇਰੇ ਕਾਲਜ ਦੇ ਵਿੱਚ ਆਊਟਸਾਈਡਰ ਦਾਖਲ ਹੋ ਕੇ ਬੱਚੇ ਨੂੰ ਜ਼ਖਮੀ ਕਰਕੇ ਗਏ ਆ, ਮੇਰੇ ਕਾਲਜ ਦੇ ਸਟੂਡੈਂਟ ਨੂੰ, ਮੈਨੂੰ ਉਹਦੇ ਬਾਰੇ ਦੱਸਿਆ ਜਾਵੇ ਤੁਸੀਂ ਕੀ ਕਾਰਵਾਈ ਕੀਤੀ।
ਮੈਮ, ਜਿਸ
ਸਿਕਿਉਰਿਟੀ ਗਾਰਡ ਉਹ ਕੋਈ ਨਹੀਂ ਹੈਗਾ, ਵੈਸੇ ਕੁੜੀਆਂ ਦੇ ਵਾਸਤੇ ਲੇਡੀ ਪੀਅਨ ਰੱਖੀ ਹੋਈ ਹੈ, ਕੁੜੀਆਂ ਦੇ ਲਾਨ ਦੇ ਵਿੱਚ ਕੁੜੀਆਂ ਦੀ ਕੇਅਰ ਕਰਨ ਵਾਸਤੇ ਲੇਡੀ ਪੀਅਨ ਰੱਖੀ ਹੋਈ ਹੈ।
ਕਾਲਜ ਵਿੱਚ ਕੋਈ ਵੀ ਬਾਹਰਲਾ ਆ ਸਕਦਾ, ਐਂਟਰ ਕਰ ਸਕਦਾ?
ਨਹੀਂ, ਐਂਟਰ ਇੱਦਾਂ ਨਹੀਂ, ਸਾਡੀ ਅਲੱਗ-ਅਲੱਗ ਡਿਊਟੀ ਲੱਗੀਆਂ ਹੋਈਆਂ, ਪੀਰੀਅਡ ਵਾਈਜ਼ ਅਸੀਂ ਟੀਚਰਸ ਦੀਆਂ ਡਿਊਟੀਆਂ ਲਾਈਆਂ ਹੋਈਆਂ ਏ। ਉਹ ਜਿਹੜੇ ਹੈਗੇ ਆਪਣੇ ਜਿਹੜੇ ਬੱ
ਮੈਡਮ, ਸ਼ਰੇਆਮ ਜਿੱਦਾਂ ਉਹ ਦਾਖਲ ਹੋਏ ਸੀਗੇ
ਹਾਂਜੀ,
ਕੋਈ ਸੀਸੀਟੀਵੀ ਫੁਟੇਜ ਤੋਂ ਤੁਸੀਂ?
ਹਥਿਆਰ ਲੈ ਕੇ ਮੈਡਮ।
ਸਾਡੇ ਕਾਲਜ 'ਚ ਸੀ ਸੀ ਟੀ ਵੀ ਕੈਮਰੇ ਨਹੀਂ ਲੱਗੇ ਹੋਏ ਜੀ। ਉਹ ਅਸੀਂ ਹੁਣ ਜਦੋਂ ਇਹ ਘਟਨਾ ਵਾਪਰੀ ਹੈ ਤਾਂ ਅਸੀਂ ਹੁਣ ਸਿਕਿਉਰਿਟੀ ਗਾਰਡ ਦਾ ਵੀ ਪ੍ਰਬੰਧ ਕਰ ਰਹੇ ਹਾਂ। ਪਹਿਲਾਂ ਸਾਡੇ ਕਾਲਜ ਕਦੇ ਇੱਦਾਂ ਨਹੀਂ ਹੋਇਆ ਸੀਗਾ। ਹੁਣ ਜਦੋਂ ਇੱਕ ਚੀਜ਼ ਵਾਪਰੀ ਹੈ ਤਾਂ ਸਾਨੂੰ ਪਤਾ ਵੀ ਹੁਣ ਅਸੀਂ ਇਹ ਪ੍ਰਬੰਧ ਕਰਨੇ ਹੈ। ਪਰ ਸਾਨੂੰ ਇਸ ਘਟਨਾ ਦਾ ਬਹੁਤ ਅਫਸੋਸ ਹੈ ਵੀ ਇੰਨਾ ਵਧੀਆ ਕਾਲਜ ਸਾਡਾ ਚੱਲ ਰਿਹਾ ਹੈ, ਇੰਨਾ ਵਧੀਆ ਕਾਲਜ ਦਾ ਮਾਹੌਲ ਹੈ, ਪਤਾ ਨਹੀਂ ਕੀ ਗੱਲ ਹੋਈ ਵਿੱਚੋਂ ਇਹ ਜਿਹੜੀ ਆਊਟਸਾਈਡਰ ਆ ਕੇ ਇਹਨਾਂ ਨੇ ਬੱਚੇ 'ਤੇ ਹਮਲਾ।
ਤੇ ਰੋਬਿਨ ਸਾਡੇ ਨਾਲ ਹੀ ਪੜ੍ਹਦਾ ਉਹ 'ਤੇ ਉਹਦੇ 'ਤੇ ਹਮਲਾ ਕੀਤਾ ਗਿਆ। ਉਹ ਆਊਟਸਾਈਡਰ ਸੀਗੇ, ਉਹਨਾਂ ਨੂੰ ਬਹੁਤ ਜ਼ਿਆਦਾ ਮਾਰਿਆ ਗਿਆ ਅਤੇ ਪ੍ਰਿੰਸੀਪਲ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ ਪਈ। ਪ੍ਰਿੰਸੀਪਲ ਅੱਗੋਂ ਕਹਿੰਦੇ ਹੈਗੇ ਆ ਵੀ ਅਸੀਂ ਕਰਾਂਗੇ ਕਰਾਂਗੇ, ਪਰ ਅੱਗੋਂ ਕੁਛ ਨਹੀਂ ਉਹ ਕਰਦੇ ਪਏ ਹੈਗੇ। ਹੁਣ ਉਹਦੀ ਹਾਲਤ ਤੇ ਬਹੁਤ ਖਰਾਬ ਹੋਈ ਪਈ ਹੈਗੀ ਆ, ਪਰ ਹੁਣ ਉਹਦੇ ਨਾਲ ਕੋਈ ਨਹੀਂ ਖੜਦਾ ਪਿਆ ਹੈਗਾ ਗਾ।
ਲੜਾਈ ਕਾਰਨ ਕੀ ਲੱਗ ਲੱਗਦਾ ਤੁਹਾਨੂੰ ਲੜਾਈ ਦਾ?
ਜੀ, ਉਹ ਆਊਟਸਾਈਡਰ ਸੀ, ਉਹ ਕੁੜੀਆਂ ਨੂੰ ਆ ਕੇ ਛੇੜਦੇ ਸੀਗੇ ਅਤੇ ਰੋਬਿਨ ਹਰੀ ਉਹਨਾਂ ਨੂੰ ਰੋਕਦੇ ਸੀ, ਉਹ ਇਸ ਕਰਕੇ ਉਹਨਾਂ ਨਾਲ ਲੜਾਈ ਕਰਦੇ ਸੀਗੇ।
ਉਹ ਕੰਟੀਨ 'ਚ ਬੈਠਾ ਸੀ, ਕੋਈ ਬਾਹਰੋਂ ਬੰਦੇ ਆਏ ਆਊਟਸਾਈਡਰ, ਉਹਨਾਂ ਨੇ ਆ ਕੇ ਉਹਨਾਂ 'ਤੇ ਹਮਲਾ ਕੀਤਾ, ਕਿਰਪਾਨਾਂ ਨਾਲ ਬੁਰੇ ਹਾਲ ਨਾਲ ਵੱਢਤਾ ਜੀ। ਠੀਕ ਹੈ ਜੀ, ਅੱਜ ਪੰਜ ਦਿਨ ਹੋ ਗਏ, ਕਾਲਜ ਵਾਲਿਆਂ ਨੇ ਵੀ ਕੋਈ ਐਕਸ਼ਨ ਨਹੀਂ ਲਿਆ। ਮੁੰਡੇ ਸ਼ਰੇਆਮ ਤੁਰੇ ਫਿਰਦੇ ਸ਼ਹਿਰ 'ਚ, ਕੋਈ ਪਰਚਾ ਨਹੀਂ ਦਿੱਤਾ।
ਤੁਹਾਡੇ ਵੱਲੋਂ ਪਰਚਾ ਹੋਇਆ?
ਸਾਡੇ ਵੱਲੋਂ ਅਸੀਂ ਪਰਚਾ ਦਿੱਤਾ ਹੋਇਆ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇੱਕ ਮੁੰਡਾ ਫੜਿਆ ਸੀ ਪੁਲਿਸ ਵਾਲਿਆਂ ਨੇ, ਉਹ ਛੱਡਤਾ, ਉਹਨੇ ਜ਼ਮਾਨਤ ਲੈ ਲਈ। ਕੋਈ ਸੁਣਵਾਈ ਨਹੀਂ ਹੋਈ ਜਾਂਦੀ। ਸਾਨੂੰ ਇਨਸਾਫ ਚਾਹੀਦਾ ਜਲਦੀ ਤੋਂ ਜਲਦੀ।
ਮੁਕਤਸਰ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ, S M Z news.